ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰਾਂਗੇ ਜੋ ਕਿ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਵੱਡੀ ਪਲੈਨਿੰਗ ਕੀਤੀ ਗਈ ਹੈ। ਇੱਕ ਪਰਿਵਾਰ ਇੱਕ ਟਿਕਟ ਦੀ ਰਣਨੀਤੀ ਜਿਹੜੀ ਹੈ ਅਕਾਲੀ ਦਲ ਦੇ ਵੱਲੋਂ ਬਣਾਈ ਗਈ ਹੈ, ਯਾਨੀ ਕਿ ਹੁਣ ਬਾਦਲ ਪਰਿਵਾਰ ਦਾ ਇੱਕ ਮੈਂਬਰ ਹੀ ਲੋਕ ਸਭਾ ਚੋਣ ਲੜੇਗਾ। ਤਾਂ ਇਸ ਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਵਿਵੇਕ ਕੁਮਾਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ।
ਜੀ ਵਿਵੇਕ ਜੀ, ਇੱਕ ਵੱਡੀ ਪਲੈਨਿੰਗ ਜਿਹੜੀ ਅਕਾਲੀ ਦਲ ਦੀ ਸਾਹਮਣੇ ਆ ਰਹੀ ਹੈ ਕਿ ਇੱਕ ਹੀ ਸੀਟ ਤੇ ਜਿਹੜੀ ਚੋਣ ਹੈ ਇਸ ਪਰਿਵਾਰ ਦੇ ਵੱਲੋਂ ਲੜੀ ਜਾਵੇਗੀ, ਯਾਨੀ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਟਿਕਟ ਦਿੱਤੀ ਜਾਵੇਗੀ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਜੀ ਬਿਲਕੁਲ ਮੀਨਾਕਸ਼ੀ, ਇਹ ਕਾਫੀ ਲੰਬੇ ਸਮੇਂ ਤੋਂ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਇਸ ਵਾਰੀ ਚੋਣ ਮੈਦਾਨ ਦੇ ਵਿੱਚ ਸਿਰਫ ਇੱਕ ਪਰਿਵਾਰ ਤੋਂ ਇੱਕੋ ਹੀ ਬੰਦਾ ਜਿਹੜਾ ਆ ਮੈਦਾਨ ਦੇ ਵਿੱਚ ਉਤਰ ਸਕਦਾ ਹੈ। ਸੋ ਇਸ ਕਰਕੇ ਜਿਹੜਾ ਇਸ ਵਾਰੀ ਜੇਕਰ ਆਪਾਂ ਬਾਦਲ ਪਰਿਵਾਰ ਦੀ ਵੀ ਗੱਲ ਕਰੀਏ ਤਾਂ ਬਾਦਲ ਪਰਿਵਾਰ ਦੇ ਵੱਲੋਂ ਵੀ ਸਿਰਫ ਬੀਬਾ ਹਰਸਿਮਰਤ ਕੌਰ ਬਾਦਲ ਹੀ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹ ਲੜ ਸਕਦੇ ਨੇ।
ਜੀ।
ਤੇ ਉਧਰ ਜੇਕਰ ਆਪਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਇਸ ਵਾਰੀ ਆਪਣੇ ਹਲਕੇ ਫਿਰੋਜ਼ਪੁਰ 'ਚ ਐਕਟਿਵ ਵੀ ਨਹੀਂ ਹੈ ਤੇ ਉੱਥੋਂ ਚੋਣਾਂ ਵੀ ਨਹੀਂ ਲੜ ਰਹੇ, ਕਿਉਂਕਿ ਫਿਰੋਜ਼ਪੁਰ ਤੋਂ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉੱਥੇ ਕਿਸੇ ਹੋਰ ਆਗੂ ਨੇ ਆਪਣੀ ਗਤੀਵਿਧੀਆਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਨੇ ਤੇ ਲਗਾਤਾਰ ਜਿਹੜਾ ਉੱਥੇ ਸਰਵੇ ਵੀ ਹੋ ਰਹੇ ਨੇ ਤੇ ਹੁਣ ਉੱਥੋਂ ਕੋਈ ਹੋਰ ਆਗੂ ਜਿਹੜਾ ਉਹ ਲੜ ਸਕਦਾ ਹੈ।
ਜੀ
ਕਿਉਂਕਿ ਫਿਰੋਜ਼ਪੁਰ ਦੀ ਗੱਲ ਕਰੀਏ ਜਾਂ ਜਲਾਲਾਬਾਦ ਦੇ ਹਲਕੇ ਦੀ ਗੱਲ ਕਰੀਏ ਤੇ ਸੁਖਬਾ ਸੁਖਬੀਰ ਸਿੰਘ ਬਾਦਲ ਦਾ ਗੜ੍ਹ ਮੰਨਿਆ ਜਾਂਦਾ, ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਬਠਿੰਡਾ ਗੜ੍ਹ ਮੰਨਿਆ ਜਾਂਦਾ, ਸੋ ਉਵੇਂ ਹੀ ਫਿਰੋਜ਼ਪੁਰ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਦਾ ਗੜ੍ਹ ਮੰਨਿਆ ਜਾ ਰਿਹਾ। ਸੋ ਹੁਣ ਇਹਦੇ ਪਿੱਛੇ ਕਈ ਗੱਲਾਂ ਜਿਹੜੀਆਂ ਨੇ ਉਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਭਾਜਪਾ ਜਿਹੜੀ ਹੈ ਉਹਦੇ ਨਾਲ ਗੱਠਜੋੜ ਹੋ ਸਕਦਾ ਤੇ ਭਾਜਪਾ ਜਿਹੜਾ ਉਹ ਕਹਿ ਰਹੀ ਹੈ ਕਿ ਦੋਨਾਂ ਦੇ ਵਿੱਚੋਂ ਇੱਕ ਹੀ ਬੰਦਾ ਜਿਹੜਾ ਆ ਉਹ ਸੀਟ ਤੇ ਚੋਣ ਲੜ ਸਕਦਾ ਹੈ, ਜਾਂ ਫਿਰ ਕਈ ਹੋਰ ਗਿਣਤੀ ਮਿਣਤੀ ਦੇ ਨਾਲ ਜਾਂ ਫਿਰ ਸਰਵਿਆਂ ਦੇ ਨਾਲ ਇਹ ਫੈਸਲਾ ਜਿਹੜਾ ਉਹ ਲਿਆ ਗਿਆ।
ਜੀ
ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਇਸ ਵਾਰੀ ਅਕਾਲੀ ਦਲ ਜਿਹੜਾ ਆ ਉਹ ਇੱਕੋ ਪਰਿਵਾਰ ਦੇ ਵਿੱਚ ਇੱਕ ਹੀ ਬੰਦੇ ਨੂੰ ਜਿਹੜਾ ਆ ਚੋਣ ਟਿਕਟ ਉਹ ਦੇਗਾ।
ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਮੇਰੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਬਾਦਲ ਪਰਿਵਾਰ ਦਾ ਇੱਕ ਹੀ ਮੈਂਬਰ ਜਿਹੜਾ ਲੋਕ ਸਭਾ ਚੋਣ ਲੜੇਗਾ। ਪਰਿਵਾਰ ਇੱਕ ਤੇ ਇੱਕ ਟਿਕਟ ਦੀ ਰਣਨੀਤੀ ਜਿਹੜੀ ਹੈ ਉਹ ਬਣਾਈ ਗਈ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਵੱਡੀ ਪਲੈਨਿੰਗ ਕੀਤੀ ਗਈ ਹੈ, ਜਿਸ ਤੇ ਹੁਣ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਨੇ।